ਜਗਰਾਉਂ ਮਹਾਂ ਪੰਚਾਇਤ ਲਈ ਕਿਸਾਨਾਂ 'ਚ ਭਾਰੀ ਉਤਸ਼ਾਹ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬੁਰਜ ਗਿੱਲ ਦੇ 10,000 ਤੋਂ ਵੱਧ ਕਿਸਾਨ ਜਗਰਾਉਂ ਮਹਾਂ ਪੰਚਾਇਤ ਵਿੱਚ ਲੈਣਗੇ ਹਿੱਸਾ। ਮੈਂ ਹਾਂ ਸੁਖਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਮਹੀਨਾਵਾਰ ਸੂਬਾ ਪੱਧਰੀ ਮੀਟਿੰਗ ਹੋਈ, ਜਿਸ ਦੀ ਪ੍ਰਧਾਨਗੀ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜ ਗਿੱਲ ਨੇ ਕੀਤੀ। ਮੀਟਿੰਗ ਦੇ ਸ਼ੁਰੂ ਹੋਣ ਵੇਲੇ ਮਈ ਦਿਵਸ ਤੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ 2 ਮਿੰਟ ਦਾ ਮੌਨ ਧਾਰਨ ਕਰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਸਮੇਂ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜ ਗਿੱਲ ਨੇ ਜੋ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ ਪੱਤਰਕਾਰ ਗੁਰਸੇਵਕ ਸੋਹੀ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਦੀ ਮੀਟਿੰਗ ਹੋਈ ਅੱਜ, ਦੱਸਿਓ ਮਾੜਾ ਜਿਹਾ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਸੂਬੇ ਦੀ ਮੀਟਿੰਗ ਹੋਈ ਆ। ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਨੁਮਾਇੰਦੇ ਪਹੁੰਚੇ। ਉਹਦੇ ਵਿੱਚ ਅੰਤਮ ਸੁਨੇਹਾ ਦਿੱਤੀਆਂ ਅਸੀਂ ਜਿਹੜੀ 21 ਮਈ ਨੂੰ ਜਗਰਾਉਂ ਦੇ ਵਿੱਚ ਇੱਕ ਮਹਾਂ ਰੈਲੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਲੱਖ ਦੇ ਕਰੀਬ ਮਤਲਬ ਜਿਹੜੇ ਕਿਸਾਨ ਹੈ, ਉਹ ਵੱਖ-ਵੱਖ ਜਥੇਬੰਦੀਆਂ ਦੇ ਇਕੱਠੇ ਹੋਣਗੇ। ਉਹਦੇ ਵਿੱਚ ਅਸਲ ਦੇ ਵਿੱਚ ਬੀਜੇਪੀ ਦਾ ਜਿਹੜਾ ਪੰਜਾਬ ਦੇ ਵਿੱਚ ਇਲੈਕਸ਼ਨਾਂ ਲੜਨੀਆਂ ਹੈ, ਉਹਦਾ ਨਿਰਣਾ ਉਸ ਰੈਲੀ ਨੇ ਤੈਅ ਕਰਨਾ ਹੈ ਕਿ ਇਹਨੂੰ ਕਿੰਨੇ ਉਮੀਦਵਾਰ ਜਿਤਾਉਣੇ ਆ ਜਾਂ ਨਹੀਂ ਜਿਤਾਉਣੇ ਜਾਣੀ, ਕਿਉਂਕਿ ਅਸੀਂ ਸੱਦਾ ਦਿੱਤਾ ਕਿ ਮੋਦੀ ਹਰਾਓ, ਕਾਰਪੋਰੇਟ ਭਜਾਓ ਤੇ ਪੰਜਾਬ ਬਚਾਓ। ਦੂਸਰਾ ਅਸੀਂ ਨਾਲ ਇਹ ਵੀ ਸੱਦਾ ਦਿੱਤਾ ਹੈ ਕਿਸਾਨਾਂ ਨੂੰ ਕਿ ਪਿੰਡਾਂ ਦੇ ਵਿੱਚ ਜਿਹੜੇ ਜਮਹੂਰੀ ਢੰਗ ਤਰੀਕੇ ਹੈ, ਜਿਹੜਾ ਅਸੀਂ 11 ਨਕਾਤੀ ਇੱਕ ਸਵਾਲਨਾਮਾ ਤੈਅ ਕੀਤਾ, ਉਹ ਸਵਾਲ ਕੀਤੇ ਜਾਣਗੇ, ਜਮਹੂਰੀ ਢੰਗ ਤਰੀਕਾ ਹੋਊਗਾ, ਕੋਈ ਹੁੱਲੜਬਾਜ਼ੀ ਨਹੀਂ ਹੋਊਗੀ। ਅਗਲਾ ਅਸੀਂ ਫੈਸਲਾ ਕੀਤਾ ਹੈ ਕਿ ਜਦੋਂ ਪੰਜਾਬ ਦੇ ਵਿੱਚ ਜਾਂ ਪ੍ਰਧਾਨ ਮੰਤਰੀ ਜਾਂ ਅਮਿਤ ਸ਼ਾਹ ਜਾਂ ਕੋਈ ਹੋਰ ਇਹਨਾਂ ਦਾ ਵੱਡਾ ਚਿਹਰਾ ਆਉਂਦਾ ਹੈ, ਤਾਂ ਅਸੀਂ ਫੌਰੀ ਸੰਯੁਕਤ ਮੋਰਚੇ ਵੱਲੋਂ ਮੀਟਿੰਗ ਕਰਕੇ ਉਹਦਾ ਡਟਵਾਂ ਵਿਰੋਧ ਕਰਨ ਦਾ ਫੈਸਲਾ ਕੀਤਾ। ਇਹ ਅਸੀਂ ਤਿੰਨ ਫੈਸਲੇ ਆ ਜਿਹੜੇ ਇਹ ਕਰ ਚੁੱਕੇ ਹਾਂ।